ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ GS health tips channel ਦੇ ਉੱਪਰ। ਅੱਜ ਦੀਆਂ ਕੁਝ ਖਾਸ ਗੱਲਾਂ, ਰਸੋਈ ਵਿੱਚ ਕੰਮ ਆਉਣ ਵਾਲੇ ਬਹੁਤ ਹੀ ਖਾਸ 20 ਘਰੇਲੂ ਨੁਸਖਿਆਂ ਬਾਰੇ ਦੱਸਾਂਗੇ। ਨੰਬਰ 1 ਪੁਆਇੰਟ ਦੀ ਗੱਲ ਕਰਦੇ ਹਾਂ, ਜੇਕਰ ਅਸੀਂ ਰਾਈ ਨੂੰ ਬਿਨਾਂ ਪੀਸੇ ਹੀ ਅਚਾਰ ਵਿੱਚ ਪਾਈਏ ਤਾਂ ਅਚਾਰ ਬਹੁਤ ਹੀ ਸਵਾਦ ਲੱਗਦਾ ਹੈ। ਨੰਬਰ 2, ਪਿਆਜ਼ ਨੂੰ ਭੁੰਨਣ ਲਈ ਤੇਲ ਦੀ ਵਰਤੋਂ ਘੱਟ ਹੋਵੇ ਤਾਂ ਤੁਸੀਂ ਥੋੜ੍ਹਾ ਸਮਾਂ ਪਹਿਲਾਂ ਪਿਆਜ਼ ਨੂੰ ਬਿਨਾਂ ਦੇਣ ਤੋਂ ਭੁੰਨੋ। ਇਸ ਤਰ੍ਹਾਂ ਕਰਨ ਨਾਲ ਪਿਆਜ਼ ਦੀ ਨਮੀ ਖਤਮ ਹੋ ਜਾਵੇਗੀ ਤੇ ਫਿਰ ਜਦੋਂ ਅਸੀਂ ਇਸ ਨੂੰ ਤੇਲ ਵਿੱਚ ਭੁੰਨਾਂਗੇ, ਇਸ ਨਾਲ ਤੇਲ ਦੀ ਵੀ ਬਚਤ ਹੋਵੇਗੀ ਤੇ ਨਾਲ ਹੀ ਪਿਆਜ਼ ਬਰਾਊਨ ਵੀ ਜਲਦੀ ਹੋ ਜਾਣਗੇ। ਨੰਬਰ 3, ਸੂਜੀ ਦਾ ਹਲਵਾ ਬਣਾਉਂਦੇ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਬੇਸਣ ਮਿਲਾ ਦਿਓ। ਇਸ ਨਾਲ ਸੂਜੀ ਦਾ ਹਲਵਾ ਬਹੁਤ ਹੀ ਸਵਾਦਿਸ਼ਟ ਬਣੇਗਾ। ਨੰਬਰ 4, ਸਟੀਲ ਦੀ ਪੌਣੀ ਜੇਕਰ ਕਾਲੀ ਹੋ ਜਾਵੇ ਤਾਂ ਉਸ ਨੂੰ ਪਾਣੀ ਵਿੱਚ ਪਾ ਕੇ ਕੁਝ ਸਮੇਂ ਲਈ ਗੈਸ 'ਤੇ ਰੱਖ ਦਿਓ ਅਤੇ ਇਸ ਤੋਂ ਬਾਅਦ ਇਸ ਨੂੰ ਨਿੰਬੂ ਨਾਲ ਸਾਫ਼ ਕਰੋ। ਇਸ ਤਰ੍ਹਾਂ ਕਰਨ ਨਾਲ ਉਸ ਦਾ ਕਾਲਾਪਣ ਦੂਰ ਹੋ ਜਾਵੇਗਾ। ਨੰਬਰ 5, ਜੇਕਰ ਤੁਸੀਂ ਸੂਜੀ ਅਤੇ ਬੇਸਣ ਨੂੰ ਫਰਿੱਜ ਵਿੱਚ ਸਟੋਰ ਕਰਕੇ ਰੱਖਦੇ ਹੋ ਤਾਂ ਉਹ ਕਾਫੀ ਸਮਾਂ ਖਰਾਬ ਨਹੀਂ ਹੋਣਗੇ ਤੇ ਨਾਲ ਹੀ ਫਰੈਸ਼ ਹੀ ਰਹਿਣਗੇ। ਅੱਗੇ ਨੰਬਰ ਪੁਆਇੰਟ 6 ਦੀ ਗੱਲ ਕਰਦੇ ਹਾਂ ਜੀ ਆਪਾਂ। ਨੰਬਰ ਪੁਆਇੰਟ 6, ਆਲੂਆਂ ਦੀ ਪਤਲੇ ਪਤਲੇ ਪੀਸ ਕੱਟ ਕੇ ਬਰਫ਼ ਵਾਲੇ ਪਾਣੀ ਵਿੱਚ ਰੱਖ ਦਿਓ, ਫਿਰ ਉਸ ਨੂੰ ਫਰਾਈ ਕਰੋ। ਇਸ ਤਰ੍ਹਾਂ ਆਲੂਆਂ ਦੇ ਚਿਪਸ ਬਹੁਤ ਹੀ ਵਧੀਆ ਬਣਨਗੇ। ਨੰਬਰ 7, ਨਮਕ ਦੀ ਸਹੀ ਪਹਿਚਾਣ ਕਰਨ ਲਈ ਇੱਕ ਆਲੂ ਲਓ, ਉਸ ਨੂੰ ਅੱਧਾ ਕੱਟ ਲਓ, ਫਿਰ ਉਸ ਉੱਪਰ ਨਮਕ ਪਾ ਕੇ ਕੁਝ ਸਮਾਂ ਰੱਖ ਦਿਓ। ਉਸ ਤੋਂ ਬਾਅਦ ਇਸ ਉੱਪਰ ਨਿੰਬੂ ਦੇ ਰਸ ਦੀਆਂ ਕੁਝ ਬੂੰਦਾਂ ਪਾ ਦਿਓ। ਜੇਕਰ ਆਲੂ ਦਾ ਰੰਗ ਨੀਲਾ ਪੈ ਗਿਆ ਤਾਂ ਸਮਝ ਜਾਓ ਨਮਕ ਵਿੱਚ ਮਿਲਾਵਟ ਹੈ। ਨੰਬਰ 7। ਨੰਬਰ 8, ਜਦੋਂ ਵੀ ਤੁਸੀਂ ਪੁਦੀਨੇ ਜਾਂ ਧਨੀਆ ਦੀ ਚਟਨੀ ਬਣਾਉਂਦੇ ਹੋ ਤਾਂ ਉਸ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾ ਦਿਓ। ਇਸ ਨਾਲ ਚਟਨੀ ਦਾ ਰੰਗ ਇੱਕ ਜਿਹਾ ਬਰਕਰਾਰ ਰਹੇਗਾ। ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਧਨੀਆ ਜਾਂ ਪੁਦੀਨੇ ਦੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਇਹਨਾਂ ਨੂੰ ਪਤਲੇ ਕੱਪੜੇ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖ ਦਿਓ। ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਸਮਾਂ ਬਚਾਉਣ ਲਈ ਤੁਸੀਂ ਕੜ੍ਹੀ ਦੇ ਮਸਾਲੇ ਵਿੱਚ ਪੀਸ ਕੇ ਰੱਖ ਦਿਓ।
ਜਦੋਂ ਵੀ ਕੋਈ ਤਰੀ ਵਾਲੀ ਸਬਜ਼ੀ ਬਣਾਉਣ ਤਾਂ ਉਸ ਮਸਾਲਿਆਂ ਦੀ ਵਰਤੋਂ ਕਰ ਸਕਦੇ ਹੋ। ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਜੇਕਰ ਤੁਸੀਂ ਬੇਸਣ ਦੇ ਆਟੇ ਵਿੱਚ ਥੋੜ੍ਹਾ ਜਿਹਾ ਮੋਣ ਪਾ ਕੇ ਦਹੀਂ ਨਾਲ ਆਟਾ ਗੁੰਨੋ ਤਾਂ ਬੇਸਣ ਦੇ ਆਟੇ ਦੇ ਪੇੜੇ ਸਖਤ ਨਹੀਂ ਹੋਣਗੇ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਦੁੱਧ ਉੱਪਰੋਂ ਮੋਟੀ ਮਲਾਈ ਲੈਣ ਲਈ ਉਸ ਨੂੰ ਘੱਟ ਸੇਕ ਤੇ ਗਰਮ ਕਰੋ ਤੇ ਫਿਰ ਉਸ ਨੂੰ ਉਬਾਲੇ ਆ ਜਾਵੇ, ਉਸ ਨੂੰ ਕਿਸੇ ਪਲੇਟ ਜਾਂ ਜਾਲੀ ਨਾਲ ਢੱਕ ਕੇ ਠੰਡਾ ਹੋਣ ਲਈ ਰੱਖ ਦਿਓ। ਫਿਰ ਇਸ ਨੂੰ ਦੁੱਧ ਨੂੰ ਫਰਿੱਜ ਵਿੱਚ ਤੁਸੀਂ ਉਸ ਉੱਪਰ ਮੋਟੀ ਮਲਾਈ ਜੰਮੀ ਹੋਈ ਰੱਖੋਗੇ। ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਸਬਜ਼ੀਆਂ ਨੂੰ ਕੱਟਣ ਸਮੇਂ ਹਮੇਸ਼ਾ ਲੱਕੜ ਦੇ ਬੋਰਡ ਦਾ ਹੀ ਇਸਤੇਮਾਲ ਕਰੋ, ਕਿਉਂਕਿ ਜਦੋਂ ਅਸੀਂ ਕਿਸੇ ਹੋਰ ਧਾਤ ਦਾ ਬੋਰਡ ਇਸਤੇਮਾਲ ਕਰਦੇ ਹਾਂ ਤਾਂ ਸਾਡਾ ਚਾਕੂ ਖੁੰਢਾ ਹੋ ਜਾਂਦਾ ਹੈ, ਇਸ ਲਈ ਜਿਸ ਨਾਲ ਸਾਨੂੰ ਸਬਜ਼ੀਆਂ ਕੱਟਣ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਅੱਗੇ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਜੇਕਰ ਤੁਹਾਡਾ ਸਿੰਕ ਬੰਦ ਹੋ ਗਿਆ ਹੈ ਤਾਂ ਉਸ ਵਿੱਚ ਨਮਕ ਸੋਡਾ ਇੱਕ ਮਾਤਰਾ ਵਿੱਚ ਲੈ ਕੇ ਹੋਲ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਉੱਪਰ ਇੱਕ ਚਮਚਾ ਡਿਟਰਜੈਂਟ ਪਾਓ ਤੇ 15 ਮਿੰਟਾਂ ਬਾਅਦ ਇਸ ਵਿੱਚ ਗਰਮ ਪਾਣੀ ਦੀ ਧਾਰ ਬਣਾ ਕੇ ਪਾਣੀ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਿੰਕ ਸਾਫ਼ ਹੋ ਜਾਵੇਗਾ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਦਹੀਂ ਨੂੰ ਹਮੇਸ਼ਾ ਤਾਜ਼ਾ ਰੱਖਣ ਲਈ ਦਹੀਂ ਵਿੱਚ ਦੁੱਧ ਨੂੰ ਜਮਾਉਂਦੇ ਸਮੇਂ ਉਸ ਵਿੱਚ ਕੱਚਾ ਨਾਰੀਅਲ ਦਾ ਟੁਕੜਾ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਦਹੀਂ ਕਾਫੀ ਦਿਨਾਂ ਤੱਕ ਤਾਜ਼ਾ ਹੀ ਲੱਗੇਗਾ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਜੇਕਰ ਗਾਜਰ ਨੂੰ ਜਲਦੀ ਛਿੱਲਣਾ ਚਾਹੁੰਦੇ ਹੋ ਤਾਂ ਉਸ ਨੂੰ ਪਹਿਲਾਂ 5 ਮਿੰਟ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਤੇ ਫਿਰ ਛਿੱਲਣ ਤੋਂ 2 ਮਿੰਟ ਪਹਿਲਾਂ ਠੰਡੇ ਪਾਣੀ ਵਿੱਚ ਪਾਉਣ ਤੋਂ ਇਸ ਤਰ੍ਹਾਂ ਨਾਲ ਗਾਜਰ ਦਾ ਛਿਲਕਾ ਬਹੁਤ ਹੀ ਆਸਾਨੀ ਨਾਲ ਉਤਰ ਜਾਵੇਗਾ। ਨੰਬਰ 20 ਪੁਆਇੰਟ ਦੀ ਗੱਲ ਕਰਦੇ ਹਾਂ, ਜਦੋਂ ਵੀ ਅਸੀਂ ਫਰਿੱਜ ਵਿੱਚ ਨਿੰਬੂ ਰੱਖਦੇ ਹਾਂ ਤਾਂ ਉਸ ਉੱਪਰ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਕਾਫੀ ਸਮਾਂ ਖਰਾਬ ਨਹੀਂ ਹੋਣਗੇ। ਲਓ ਜੀ, ਇਹੀ ਆਪਣੇ ਅੱਜ ਦੇ ਟਿਪਸ ਸੀ ਰਸੋਈ ਵਿੱਚ ਕੰਮ ਆਉਣ ਵਾਲੇ ਬਹੁਤ ਹੀ ਖਾਸ 20 ਘਰੇਲੂ ਨੁਸਖੇ ਤੇ ਕਿਚਨ ਟਿਪਸ, ਤੇ ਨਵੇਂ ਨਵੇਂ ਟਿਪਸ ਆਪਾਂ ਲਿਆਉਂਦੇ ਰਹਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।